ਮੰਨ ਲਓ ਜਿਹਨੇ ਲੈ ਲੀਆਂ ਨਾ ਉਹਨੂੰ ਤਾਂ ਸਵਾਦ ਆਉਣਾ ਹੀ ਆਉਣਾ, ਜਿਹਨੇ ਦੇਖ ਲੀਆਂ ਨਾ ਉਹਨੂੰ ਵੀ ਸਵਾਦ ਆ ਜਾਣਾ। ਗੱਡੀਆਂ ਲੈ ਕੇ ਆਇਆ ਤੁਹਾਡੇ ਕੋਲੇ, ਆਨੰਦ ਆਊਗਾ। ਸੋਹਣਿਓ, ਥਾਰਾਂ ਸਾਰੇ ਬਜਟ ਦੀਆਂ ਗੱਡੀਆਂ ਹੈਗੀਆਂ, ਸਾਰੀਆਂ ਹੀ ਕਾਰਾਂ ਹੈਗੀਆਂ, ਥਾਰਾਂ ਹੈਗੀਆਂ, ਕਾਰਾਂ ਹੈਗੀਆਂ, ਸਾਰੇ ਬਜਟ ਹੈਗੇ ਆ, ਸਾਰੇ ਤਰ੍ਹਾਂ ਦੇ ਰੰਗ ਹੈਗੇ ਆ, ਸਾਰੇ ਤਰ੍ਹਾਂ ਦੀ ਕੁਆਲਿਟੀ ਹੈਗੀ ਆ। ਪਰ ਹਾਂ, ਹਾਲਾਤ ਸਾਰੀਆਂ ਦੇ ਤਕਰੀਬਨ ਇੱਕੋ ਜਿਹੇ ਹੈਗੇ ਆ ਕਿ ਫਸਟ ਹੈਂਡ ਹੋਣਗੀਆਂ ਤੇ ਤਕਰੀਬਨ ਤਕਰੀਬਨ ਸਾਰੀਆਂ ਅਨਟੱਚ ਹੋਣਗੀਆਂ। ਜਿਹੜੀ ਗੱਲ ਹੋਊਗੀ ਬਰਾੜ ਸਾਹਿਬ ਦੱਸ ਕੇ ਦੇਣਗੇ। ਆਪਣੇ ਨਾਲ ਵਿੱਕੀ ਬਰਾੜ ਸਾਹਿਬ, ਆਪਾਂ ਸੁਪਰੀਮ ਮੋਟਰਸ ਵਾਲਿਆਂ ਦੇ ਸੱਜਣੋ ਫਰੀਦਕੋਟ ਦੇ ਵਿੱਚ। ਬਰਾੜ ਸਾਹਿਬ, ਆਪਾਂ ਕੱਲੀ ਕੱਲੀ ਚੀਜ਼ ਦੀ ਡਿਟੇਲ ਦੇ ਦਈਏ ਤੇ ਕੱਲੀ ਕੱਲੀ ਦਾ ਮਾਡਲ ਦੱਸ ਦਈਏ, ਕੱਲੀ ਕੱਲੀ ਦਾ ਦੱਸ ਦਈਏ ਰੇਟ।
ਹਾਂਜੀ, ਬਿਲਕੁਲ।
ਸ਼ੁਰੂ ਹੋ ਜਾਈਏ ਥਾਰਾਂ ਤੋਂ, ਫੋਰਚੂਨਰ ਤੋਂ ਆ ਜਾਓ ਜੀ।
ਆਪਾਂ ਫੋਰਚੂਨਰ ਤੋਂ ਕਰੀਏ ਸ਼ੁਰੂ।
ਲਓ ਵੀ ਸੱਜਣੋ, ਜਿਹੜਾ ਸੱਜਣ ਬਾਹਰੋਂ ਆਇਆ ਫੋਰਚੂਨਰ ਭਾਲਦਾ ਫਿਰਦਾ, ਪੂਰੀ ਸਾਫ਼ ਚਿੱਟੇ ਰੰਗ ਦੀ ਫੋਰਚੂਨਰ ਖੜੀ ਹੈ। ਬਰਾੜ ਸਾਹਿਬ, ਕਿੰਨੇ ਦੀ ਦੇ ਦਈਏ?
ਇਹ 2016 ਮਾਡਲ ਹੈ ਬਾਈ, 4x2 auto ਆ, ਫਸਟ ਓਨਰ ਆ, ਏਜੰਸੀ ਰਿਕਾਰਡ ਨਾਲ 98,000 ਚੱਲੀ ਆ।
ਜੀ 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 ਜੀ
ਠੀਕ ਹੈ ਜੀ, ਪਹਿਲੇ ਨਾਂ ਦੀ ਸਾਰੀ, ਕੱਲਾ ਬੰਪਰ ਪੇਂਟ ਆ, ਬਾਕੀ ਗੱਡੀ ਸਾਰੀ ਜੈਨੂਅਨ ਗੱਡੀ ਆ।
ਜੀ।
ਤੇ ਇਹ ਜਿਹੜੀ ਗੱਡੀ ਹੈਗੀ ਆ, ਇਹਦੀ ਨੰਬਰ ਲਾ ਕੇ ਆਪਣੀ ਡਿਮਾਂਡ ਹੈਗੀ ਆ 16.5 ਲੱਖ ਰੁਪਏ
16.5 ਲੱਖ ਰੁਪਏ ਦੀ ਗੱਡੀ ਮਿਲੂਗੀ ਨੰਬਰ ਲੱਗ ਕੇ, ਪੰਜਾਬ ਨੰਬਰ।
ਲਾ ਕੇ। ਹਾਂ
ਲਓ ਜੀ, ਇਹ ਤੋਂ ਗਾਂਹ ਆ ਗਏ ਬਰਾੜ ਸਾਹਿਬ, ਆਹ ਥਾਰ, ਇਹ ਥਾਰ ਫੇਰ ਦੁਬਾਰਾ ਟ੍ਰੈਂਡ ਕਰ ਰਹੀ ਆ।
ਹਾਂ,
ਮਤਲਬ ਹੁਣ ਇਸ ਵਕਤ ਇਹ ਮਿਲ ਨਹੀਂ ਰਹੀ ਤੇ ਪਤਾ ਨਹੀਂ ਤੁਸੀਂ ਕਿਵੇਂ ਤਿੰਨ ਖੜਾਈ ਖੜੇ ਆ।
ਇਹ ਦੋ ਤਾਂ ਕੱਲ੍ਹ ਹੀ ਆਈਆਂ ਤੇ ਇਹ ਬਸ ਆਈਆਂ ਤੇ ਗਈਆਂ ਵਾਲੀ ਗੱਲ ਹੀ ਹੈ ਇਹਨਾਂ ਦੀ।
ਠੀਕ ਹੈ ਜੀ, ਤੇ ਕੱਲ ਤੱਕ ਰਹਿਣੀਆਂ ਨਹੀਂ,
ਹਾਂਜੀ,
ਇਸ ਕਰਕੇ ਸ਼ੋਰੂਮ ਤੋਂ ਬਾਹਰ ਹੀ ਲਾਤੀਆਂ, ਕਿਉਂਕਿ ਅੰਦਰ ਲਾਉਣ ਦੀ ਵੀ ਘੋਲ ਆ, ਸਾਨੂੰ ਪਤਾ ਹੈ ਵੀ ਇਹ ਅੰਦਰ ਲੱਗਣੀਆਂ ਨਹੀਂ। ਬਰਾੜ ਸਾਹਿਬ, ਕਿਹੜਾ ਕਰਮ ਵਾਲਾ ਜਿਹੜਾ ਲੈ ਕੇ ਜਾਊ, ਦੱਸੋ ਕਿੰਨੇ ਦੀ ਲੈ ਕੇ ਜਾਊ?
ਇਹ ਬਾਈ 2022 ਮਾਡਲ 4x4 manual Thar ਆ।
ਜੀ
ਠੀਕ ਆ, ਫਸਟ ਓਨਰ ਗੱਡੀ ਆ, 50,000 ਚੱਲੀ ਆ।
ਜੀ ਜੀ
ਠੀਕ ਆ, ਇਹ ਜਿਹੜੀ ਗੱਡੀ ਹੈਗੀ ਆ, ਇਹਦੀ ਡਿਮਾਂਡ ਆਪਣੀ ਹੈਗੀ ਆ, ਨੰਬਰ ਤਾਂ ਤੁਹਾਨੂੰ ਪਤਾ ਪੰਜਾਬ ਹੀ ਆ ਇਹ।
ਹਾਂਜੀ।
ਡਿਮਾਂਡ ਵੈਸੇ 14.5 ਲੱਖ ਰੁਪਈਆ ਦੀ ਡਿਮਾਂਡ ਆ, 14.25 ਲੱਖ ਰੁਪਏ ਦੀ ਆਪਾਂ ਗੱਡੀ ਦੇ ਦਿਆਂਗੇ।
14.25 ਲੱਖ ਰੁਪਏ ਦੀ ਕਾਲੀ ਥਾਰ ਆ ਤੇ ਤਕਰੀਬਨ ਮਤਲਬ ਮੇਰੇ ਹਿਸਾਬ ਨਾਲ ਤਾਂ ਕਿਤੇ ਝਰੀਟ ਵੀ ਨਹੀਂ ਵੱਜੀ ਲੱਗਦੀ ਮੈਨੂੰ ਤਾਂ, ਹਨਾ ਜੀ?
ਨਹੀਂ ਨਹੀਂ, ਹੈ ਨਹੀਂ ਗੀ ਬਈ ਨਾ,
ਸਾਰੇ ਪਾਸੇ ਤੋਂ ਓਰੀਜਨਲ ਟਾਇਰ ਆ ਇਹਦੇ ਨਾਲ ਦੇ ਹੀ ਤੇ ਨਾਲ ਦੇ ਹੀ ਵੀਲ ਆ।
ਨਾਲ ਦੇ ਟਾਇਰ।
ਤੇ ਆਜੋ ਬਰਾੜ ਸਾਹਿਬ, ਫਿਰ ਆਪਾਂ ਗਾਂਹ ਵਾਲੀ ਥਾਰ ਤੇ ਆ ਜਾਈਏ, ਇਹ ਵੀ ਕਾਲੀ ਹੋਈ ਆ।
ਹਾਂ, ਇਹ 23 ਮਾਡਲ ਆ ਬਾਈ, 4x4 manual.
ਜੀ ਜੀ
ਠੀਕ ਆ, ਇਹ ਵੀ ਗੱਡੀ ਜਿਹੜੀ 47 48 ਹਜ਼ਾਰ ਚੱਲੀ ਆ।
ਜੀ।
ਤੇ ਇਹ ਜਿਹੜੀ ਗੱਡੀ ਹੈਗੀ ਆਪਾਂ 15.25 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
15.25 ਲੱਖ ਰੁਪਏ ਦੀ ਗੱਡੀ ਮਿਲ ਜੂਗੀ। ਇਹਦੇ ਟਾਇਰ ਚੇਂਜ ਹੋਏ ਵੇ ਆ, ਵੀਲ ਇਹਦੇ ਨਾਲ ਦੇ ਆ, ਹਨਾ ਜੀ?
ਨਹੀਂ ਨਹੀਂ, ਨਾਲ ਦੇ ਟਾਇਰ ਆ ਬਾਈ,
ਅੱਛਾ, ਇਹਦੇ ਇਹੋ ਜਿਹੇ ਨਹੀਂ ਆਉਂਦੇ? ਮੈਂ ਕਿਹਾ ਟਾਇਰ ਇਹਦੇ ਅਲੱਗ ਤਰ੍ਹਾਂ ਦੇ ਟਾਇਰ ਆ ਮੇਰੇ ਹਿਸਾਬ ਨਾਲ, ਪਰ ਨਹੀਂ, ਸੀਏਟ ਦੇ ਟਾਇਰ ਆ, ਨਾਲ ਹੀ ਆਉਂਦੇ ਆ ਕੰਪਨੀ ਦੇ।
ਇਹ ਆਪਾਂ ਸੀਏਟ ਦੇ ਹੀ ਆਉਂਦੇ ਆ ਬਾਈ ਨਾਲ।
ਹਾਂ, ਇਹਦਾ ਡਿਜ਼ਾਈਨ ਵੱਖਰਾ ਹਨਾ।
ਆ ਜਾਓ ਜੀ, ਸੀਏਟ ਦੇ ਟਾਇਰਾਂ ਤੇ ਆ ਗਈ ਆ ਬਰਾੜ ਸਾਹਿਬ ਗੱਡੀ।
ਇਹ 23 ਮਾਡਲ 4x2 ਹੈ ਜੀ।
ਹਾਂਜੀ।
ਤੇ ਇਹ ਜਿਹੜੀ ਗੱਡੀ ਹੈਗੀ ਆ, ਇਹ ਸੈਕੰਡ ਓਨਰ ਗੱਡੀ ਆ। ਤੇ ਇਹ ਜਿਹੜੀ ਗੱਡੀ ਹੈਗੀ ਆ, ਆਪਾਂ ਜਿਹੜਾ ਲੈਣ ਦੇਣ ਵਾਲਾ ਮੁੱਲ ਹੈ, 13 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
13 ਲੱਖ ਰੁਪਏ ਦੀ ਗੱਡੀ ਮਿਲ ਜੂਗੀ ਮੰਨ ਲਓ।
37,000 ਚੱਲੀ ਆ।
ਤੇ ਬਰਾੜ ਸਾਹਿਬ, ਵਿੱਚ ਤਾਂ ਇਹਦੇ ਗੱਡੀ ਦੇ ਸੀਟਾਂ ਹੀ ਲੋੜੇ ਲਿਆਂਦੇ ਪਿਆ।
ਹਾਂ,
ਖੋਲੀ ਗਾ ਬਾਰੀ ਇਹਦੀ, ਕਿਹਨੇ ਲਾਤੀ ਆ ਇਹ? ਲੈ
ਇਹ ਗੱਡੀ ਦੇ ਉੱਤੇ 50-60 ਹਜ਼ਾਰ ਦੀ ਅਸੈਸਰੀ ਲੱਗੀ ਹੈ, ਐਕਸਟਰਾ ਸੀਟ ਕਵਰ ਐਕਸਟਰਾ ਪਾਏ ਹੋਏ ਆ, ਮਗਰਲੀਆਂ ਲਾਈਟਾਂ ਇਹਦੀਆਂ ਚੇਂਜ ਆ, ਫਿਰ ਇਹਦਾ ਮਗਰ ਐਂਪ ਵਗੈਰਾ, ਵੂਫਰ ਵਗੈਰਾ ਹੈਗਾ।
ਜੀ, ਬਾਹਲਾ ਕੁਛ ਲੱਗਿਆ ਵਾ, ਜਾਣੀ ਤਾਂ ਕੁਛ ਵੀ ਇਹਦੇ ਵਿੱਚੋਂ ਲਾਇਆ ਨਹੀਂ ਜਾਊਗਾ, ਜੋ ਕੁਛ ਹੈਗਾ ਇਹਦੇ ਹੈਗਾ ਹੀ ਹੈਗਾ।
ਹਾਂਜੀ ਹਾਂਜੀ
ਤੇ ਬਰਾੜ ਸਾਹਿਬ, ਆ ਜਾਈਏ ਇਧਰਲੇ ਪਾਸੇ, ਅੰਦਰ ਚੱਲ ਗਏ ਜੀ?
ਹਾਂਜੀ ਹਾਂਜੀ।
ਆ ਜਾਓ ਜੀ, ਅੰਦਰ ਚੱਲਦੇ ਆ। ਆ ਬਾਹਰ ਜੇ ਇੱਕ ਆਡੀ ਖੜੀ ਆ ਜੀ।
ਨਹੀਂ, ਇਹ ਤਾਂ ਆਪਣੀ ਆਪਦੀ ਆ।
ਅੱਛਾ ਜੀ, ਇਹ ਤਾਂ ਆਪਣੀ ਆਪਦੀ ਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਰਾੜ ਸਾਹਿਬ, ਆ ਜਾਓ, ਆ ਜਾਓ। ਬਰਾੜ ਸਾਹਿਬ, ਆਹ ਗੱਡੀ ਦਾ ਕੀ ਲੱਗੇ ਜੀ ਆਪਾਂ ਸਕਾਰਪੀਓ ਦਾ? ਗੱਡੀ ਸਾਫ਼ ਬੜੀ ਬਰਾੜ ਸਾਹਿਬ ਆਹ।
ਇਹ 2012 ਮਾਡਲ ਗੱਡੀ ਆ ਤੇ ਗੱਡੀ ਪੂਰੀ ਸਾਫ਼ ਗੱਡੀ ਆ।
ਜੀ ਜੀ
ਠੀਕ ਆ, ਫਰੀਦਕੋਟ ਦਾ ਨੰਬਰ ਹੈ ਇਹਦਾ।
ਜੀ
ਤੇ ਇਹ ਜਿਹੜੀ ਗੱਡੀ ਹੈਗੀ ਆ ਬਈ, ਆਪਾਂ ਜਿਹੜਾ ਇੱਕੋ ਇਹਦਾ ਜਿਹੜਾ ਹਾਂ ਨਾ ਵਾਲਾ ਮੁੱਲ ਹੈ, 3.5 ਲੱਖ ਰੁਪਏ ਦੀ ਜਿਸ ਨੂੰ ਗੱਡੀ ਦੇ ਦਿਆਂਗੇ।
ਜੀ, ਯਾਰ 3.5 ਲੱਖ ਰੁਪਏ ਦੀ ਪੂਰੀ ਸਾਫ਼ ਗੱਡੀ ਹੈ, ਸੋਹਣੀ ਗੱਡੀ ਹੈ, ਸਕਾਰਪੀਓ ਗੱਡੀ ਹੈ, ਅਲਾਏ ਐਕਸਟਰਾ ਲੱਗੇ ਹੋਏ ਆ।
ਹਾਂ ਹਾਂ, ਪੂਰੀ ਸਾਫ਼ ਗੱਡੀ ਹੈ, ਅਲੋਏ ਐਕਸਟਰਾ ਲੱਗੇ ਆ। ਹਾਂ,
3.5 ਲੱਖ ਰੁਪਏ ਦੀ ਗੱਡੀ ਮਿਲ ਜਾਣੀ ਹੈ ਸਕਾਰਪੀਓ ਹੈ। ਤੇ ਇੱਧਰ ਆ ਜਾਈਏ ਜੀ ਆਪਾਂ ਇੱਥੇ ਇਨੋਵਾ ਤੇ।
ਇਹ ਇਨੋਵਾ 2013 ਮਾਡਲ ਹੈ ਬਾਈ ਜੀ।
ਜੀ
ਠੀਕ ਹੈ, ਵੀ ਵਾਲਾ ਮਾਡਲ ਹੈ, ਵੇਰੀਐਂਟ ਵੀ ਹੈ ਤੇ ਸੈਕੰਡ ਓਨਰ ਹੈ।
ਜੀ
ਇਹ ਗੱਡੀ ਜਿਹੜੀ ਹੈਗੀ ਆ ਬਹੁਤ ਸਾਫ਼ ਹੈ, ਇਹ ਵੀ ਤਕਰੀਬਨ 140 45 ਦੇ ਗੇੜ 'ਚ ਚੱਲੀ ਹੈ।
ਜੀ,
ਤੇ ਇਹ ਗੱਡੀ ਆਪਾਂ ਜਿਹੜਾ ਜਮਾਂ ਲੈਣ ਦੇਣ ਵਾਲਾ ਮੁੱਲ ਹੈ, 6 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
6 ਲੱਖ ਰੁਪਏ ਦੀ ਗੱਡੀ ਲੈਣਾ ਦੇ ਦੇਣਗੇ। ਤੇ ਬਰਾੜ ਸਾਹਿਬ, ਆਹ ਕੋਈ ਲੈਣਾ ਚਾਹੁੰਦਾ ਹੋਵੇ ਕੈਂਠਾ, ਇਹ ਕਿੰਨਾ ਦਾ ਵੇਚ ਦਿਓਗੇ?
ਇਹ 2019 ਮਾਡਲ ਹੈ ਤੇ ਫਸਟ ਓਨਰ ਆ, ਚੱਲੀ ਇਹ 68-70 ਹਜ਼ਾਰ ਦੇ ਕਰੀਬ ਚੱਲੀ ਹੈ ਤੇ ਆਪਾਂ ਨੰਬਰ ਲਾ ਕੇ 14.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਜੀ ਜੀ, 14.5 ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਪਰ ਆਏਂ ਆ ਗੱਲ ਵੀ ਅੱਜ ਹੀ ਕਢਾ ਲਈ ਆ।
ਹਾਂ,
ਐ ਗਲੋਸ ਗਲੂ ਚਮਕਦੀ ਦੇਖੋ ਤੁਸੀਂ, ਐ ਵਧੀਆ ਚਮਕਦਾਰ ਗੱਡੀ ਪਈ ਆ, ਪੂਰੀ ਜਮਾ ਨਵੀਂ, ਟਾਇਰ ਵੀ ਪੂਰੇ ਚੰਗੇ, ਕੁਛ ਨਹੀਂ ਕਰਨਾ, ਬਸ ਝੂਟੇ ਹੀ ਲੈਣੇ ਆ ਤੁਸੀਂ। ਤੇ ਬਰਾੜ ਸਾਹਿਬ, ਇਹਦੀ ਗੱਲ ਕਰੀਏ ਜੀ ਆਪਾਂ।
ਇਹ ਕਰੋਲਾ ਐਲਟਿਸ GL ਹੈ ਜੀ, ਟੌਪ ਵਾਲਾ ਵੇਰੀਐਂਟ, ਪੁਸ਼ ਬਟਨ ਸਟਾਰਟ ਵਾਲੀ।
ਜੀ ਜੀ ਜੀ
ਠੀਕ ਆ, ਫਸਟ ਓਨਰ ਆ, 97,000 ਵਿਦ ਰਿਕਾਰਡ ਚੱਲੀ ਹੈ।
ਜੀ,
ਤੇ ਇਹ ਜਿਹੜੀ ਗੱਡੀ ਹੈਗੀ ਹੈ, ਆਪਾਂ ਨੰਬਰ ਲਾ ਕੇ 7.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਚੱਕੋ ਵੀ ਮੱਲੋ, ਲਓ ਨਜ਼ਾਰੇ, ਆ ਜਾਓ।
ਇੱਧਰ ਵੋਕਸਵੈਗਨ ਵਾਲਿਆਂ ਦੀ ਇਹ ਇੱਕ ਹੁੰਦੀ ਹੁੰਦੀ ਆ ਆਪਣੇ ਕੋਲੇ ਪੱਕਾ।
ਇਹ ਤਾਂ ਅਸੀਂ ਤਾਂ ਇਹਦੇ ਸ਼ੌਕੀਨ ਆ, ਇਹ ਤਾਂ ਆਪਣੀ ਗੱਡੀ ਘਰ ਦੀ ਆ, ਆਪਾਂ ਨਵੀਂ ਕਢਾਈ ਸੀ ਜਿਹੜੀ ਉਹ ਗੱਡੀ ਆ ਤਾਂ।
ਅੱਛਾ ਜੀ, ਅੱਛਾ, ਇਹ ਤਾਂ ਉਹ ਹੈ ਇਹ ਹੁਣ ਹਾਂਜੀ।
ਹਾਂ, ਆਹ 0028 ਨੰਬਰ ਮੇਰਾ ਹੁੰਦਾ, 0028 ਨੰਬਰ, ਇਹ ਆਪਾਂ ਨਵੀਂ ਕਢਾਈ ਸੀ 2013 ਚ। ਤੇ ਹਾਂ, ਹੁਣ ਵੇਚਣੀ ਆ ਇਹ।
ਅੱਛਾ ਜੀ, ਇਹ ਹੁਣ ਦੇਣੀ ਹੈ? ਅੱਛਾ, ਇਹ ਵੇਚਣੀ ਹੈ। ਇਹ ਤੁਹਾਡੇ ਆਪਣੇ ਕੋਲ ਚੱਲੀ ਹੋਈ ਗੱਡੀ ਹੈ?
ਹਾਂ।
ਤੇ ਇਹ ਬਰਾੜ ਸਾਹਿਬ ਫਿਰ ਕਿੰਨੇ ਦੇ ਦੇ ਗਿਆ?
ਇਹ ਗੱਡੀ ਆਪਾਂ ਦੇ ਦਿਆਂਗੇ 4.5 ਲੱਖ ਰੁਪਏ ਦੀ।
4.5 ਲੱਖ ਰੁਪਏ ਦੀ। ਮੈਂ ਉਹ ਇੱਕ ਗੱਲ ਦੇਖੀ ਵੀ ਬਰਾੜ ਸਾਹਿਬ, ਜੇ ਕਿਤੋਂ ਨਾ ਵੀ ਹੋਵੇ, ਇਹ ਜ਼ਰੂਰ ਇੱਕ ਗੱਡੀ ਦੀ ਹਾਜ਼ਰੀ ਆਪਣੇ ਕੋਲ ਰਹਿੰਦੀ ਰਹਿੰਦੀ ਆ, ਹਨਾ?
ਤਿੰਨ ਖੜੀਆਂ ਹੁਣ ਇਸ ਵੇਲੇ ਆਪਣੇ ਕੋਲੇ ਜੈਟਾ।
ਅੱਛਾ, ਇਹ ਤੁਹਾਡੇ ਕੋਲ ਤਿੰਨ ਖੜੀਆਂ, ਤੇ ਆਹ ਦੂਜੀ ਦੀ ਆਪਾਂ ਕਿੰਨੇ ਦੇ ਦੇ ਦਈਏ ਜੀ, 2014 ਮਾਡਲ?
ਇਹ 14 ਮਾਡਲ ਆ, 90,000 ਕਿਲੋਮੀਟਰ ਚੱਲੀ ਹੈ ਵਿਦ ਰਿਕਾਰਡ।
ਜੀ।
ਇਹ ਜਿਹੜੀ ਗੱਡੀ ਹੈਗੀ ਆ, ਆਪਾਂ ਨੰਬਰ ਲਾ ਕੇ 5,40,000 ਰੁਪਏ ਦੀ ਗੱਡੀ ਦੇ ਦਿਆਂਗੇ।
5,40,000 ਦੀ। ਤੇ ਆਹ ਨੋਵਾ ਕਿੰਨੇ ਦੇਵਾਂਗੇ ਜੀ ਆਪਾਂ?
ਇਹ ਨੋਵਾ 21,000 ਚੱਲੀ ਆ, 2020 ਰਜਿਸਟਰਡ 21 ਆ, Z manual ਆ, ਟੌਪ ਵਾਲਾ ਮਾਡਲ ਆ ਇਹ BS6 engine ਨਾਲ।
ਹਾਂਜੀ ਜੀ।
ਤੇ ਇਹ ਜਿਹੜੀ ਗੱਡੀ ਹੈਗੀ ਆ ਬਾਈ ਜੀ, ਆਪਾਂ ਇਹਦੀ ਡਿਮਾਂਡ 22.5 ਲੱਖ ਰੁਪਈਆ।
22.5 ਲੱਖ ਰੁਪਈਆ। ਇਹ ਮਤਲਬ ਜੇ ਕੋਈ ਕਮਰਸ਼ੀਅਲ ਵਰਤਣਾ ਚਾਹੁੰਦਾ ਜਾਂ ਘਰੇ ਰੱਖਣਾ ਚਾਹੁੰਦਾ, ਲੈ ਸਕਦਾ ਬੰਦਾ
ਇਹ ਤਾਂ ਕਮਰਸ਼ੀਅਲ ਵਾਲੇ ਤਾਂ ਵੈਸੇ ਬੇਸ ਮਾਡਲ ਲੈਂਦੇ ਆ ਜੀ, ਇਹ ਤਾਂ Shonki Sardar ਬੰਦਾ ਲੈਂਦਾ Z ਵਾਲੀ ਤਾਂ ਸਭ ਤੋਂ ਟੌਪ ਆ ਨਾ।
ਜੀ। ਹਾਂ, ਜੈਟ ਵਾਲੀ ਤਾਂ ਇਹ ਤਾਂ ਹਾਂ ਟੌਪ ਮਾਡਲ।
ਹਾਂ, ਬਾਕੀ ਇੱਕ ਹੋਰ ਵੱਡੀ ਗੱਲ ਇਹ ਆ, ਗੱਡੀ ਦੇ ਕਿਤੇ ਕਲਮ ਵੀ ਨਹੀਂ ਲੱਗੀ, ਬੰਪਰ ਵੀ ਓਰੀਜਨਲ ਆ ਗੱਡੀ ਦੇ।
ਅੱਛਾ ਜੀ, ਮਤਲਬ ਟੋਟਲ ਗੱਡੀ ਪੂਰੀ ਓਰੀਜਨਲ ਗੱਡੀ ਆ।
ਹਾਂ,
ਲੈ ਵੀ ਕਰਨੇ ਆ ਫਿਰ, ਆ ਜਾ ਫੇਰ ਆ ਜਾ ਜੈਟਾ ਤੇ।
ਇਹ ਜੈਟਾ ਨਹੀਂ, ਇਹ ਜੈਟਾ ਤੋਂ ਉੱਤੇ ਆ ਗਈ ਪਸਾਟ।
ਅੱਛਾ, ਇਹ ਉਦੋਂ ਵੀ ਉੱਪਰ ਆ ਗਈ।
ਹਾਂ
ਇਹਦੇ ਸਨਰੂਫ ਆ।
ਹਾਂਜੀ, ਇਹ 2012 ਮਾਡਲ ਆ।
ਹਾਂਜੀ ਜੀ।
ਇਹ ਉਦੋਂ 2012 ਚ 26-27 ਲੱਖ ਰੁਪਏ ਦੀ ਸੀਗੀ ਰੇਟ ਇਹਦਾ।
ਅੱਛਾ ਜੀ, ਤੇ ਹੁਣ ਕਿੰਨੇ ਦੇ ਦਈਏ ਫਿਰ ਆਪਾਂ?
ਇਹ ਜਿਹੜੀ ਗੱਡੀ ਹੈਗੀ ਆ, ਇਹ ਗੱਡੀ ਆਪਾਂ ਦੇ ਦਿਆਂਗੇ ਨੰਬਰ ਲਾ ਕੇ 4.5 ਲੱਖ ਰੁਪਏ ਦੀ।
4.5 ਲੱਖ ਰੁਪਏ ਦੀ ਮਿਲ ਜੂਗੀ। ਲੋਨ ਸਾਰੀਆਂ ਤੇ, ਲੋਨ ਸੁਵਿਧਾ ਸਾਰੀਆਂ ਤੇ ਹੈਗੀ ਆ।
ਹਾਂ,
ਲੋਨ ਸੁਵਿਧਾ ਸਾਰੀਆਂ ਤੇ ਹੈਗੀ ਆ ਬਰਾੜ ਸਾਹਿਬ। ਤੇ ਆਹਾ ਜੀ।
ਇਹ ਸਿਆਜ ਆ ਗਈ ਜੀ, 16 ਮਾਡਲ, ਫਸਟ ਓਨਰ ਆ, ਬਿਲਕੁਲ ਟੌਪ ਵਾਲਾ ZDI plus model ਆ।
ਜੀ ਜੀ।
ਠੀਕ ਹੈ, ਇਹ ਗੱਡੀ ਚੱਲੀ ਹੈ 97-98 ਹਜ਼ਾਰ ਵਿਦ ਰਿਕਾਰਡ, ਨਵੇਂ ਟਾਇਰ ਆ, Push button start, ZDI plus top model ਆ।
ਟਾਇਰ ਨਵੇਂ ਆ ਜੀ।
ਇਹ ਗੱਡੀ ਜਿਹੜੀ ਹੈਗੀ ਆ, ਆਪਾਂ 5.5 ਲੱਖ ਰੁਪਏ ਦੀ ਨੰਬਰ ਲਾ ਕੇ ਦੇ ਦਿਆਂਗੇ।
ਨੰਬਰ ਲਾ ਕੇ 5.5 ਲੱਖ ਰੁਪਏ ਦੀ ਗੱਡੀ ਮਿਲ ਜੂਗੀ ਸੱਜਣੋ। ਇਧਰਲੇ ਪਾਸੇ ਆਹ ਖੜੀ ਆ, ਆ ਖੜੀ ਬਲੀਨੋ।
ਇਹ ਬਲੀਨੋ ਆ, ਹਾਂਜੀ,
ਯਾਰ ਇਹਦਾ ਬਹੁਤ ਮਾਰਕੀਟ ਹੈ ਨਾ ਇਹਦਾ ਬਲੀਨੋ ਦਾ।
ਇਹ ਡੀਜ਼ਲ ਹੈ ਤੇ ਇਹ ਹੈਗੀ ਆ ਜ਼ੀਟਾ ਮਾਡਲ, ਜਿਹੜੀ ਟੌਪ ਤੋਂ ਸੈਕਿੰਡ ਹੁੰਦੀ ਆ, ਪੁਸ਼ ਬਟਨ ਸਟਾਰਟ ਵਾਲੀ।
ਜੀ ਜੀ ਜੀ।
ਠੀਕ ਹੈ, ਇਹ ਗੱਡੀ ਜਿਹੜੀ ਹੈਗੀ ਆ, ਇਹ ਆਪਾਂ ਨੰਬਰ ਲਾ ਕੇ ਤੇ 5.5 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਹਾਂਜੀ ਜੀ 5.5 ਲੱਖ ਦੀ ਵਿੱਚ ਸਕਰੀਨ ਸਕਰੂਨ ਲੱਗੀ ਹੋਈ ਆ।
ਹਾਂ, ਇਹ ਕੰਪਨੀ ਫਿਟਡ ਹੀ ਆਉਂਦੀ ਹੈ ਇਹਦੇ 'ਚ।
ਤੇ ਆਹ ਦੇਖ ਬਾਰੀਆਂ ਬੂਰੀਆਂ ਹੈ।
ਹਾਂ ਹਾਂ, ਇਹਦੇ 'ਚ ਟੌਪ ਹੁੰਦੀ ਹੈ ਅਲਫਾ, ਇਹ ਉਦੋਂ ਹੇਠਲਾ, ਟੌਪ ਤੋਂ ਹੇਠਲਾ ਮਾਡਲ।
ਅੱਛਾ, ਟੌਪ ਤੋਂ ਇਹ ਕੀ ਕਹਿੰਦੇ ਇਹਨੂੰ?
ਮਾਡਲ ਇਹ 4-5 ਆਉਂਦੇ ਆ।
ਕਹਿੰਦੇ ਸੈਮ ਡੀਲਕਸ।
ਨਹੀਂ, ਇਹ ਜ਼ੈਨ ਸਟੀਲੋ ਆ।
ਅੱਛਾ ਜੀ, ਆਹ ਉਹਦੀ ਗੱਲ ਕਰ ਸੈਮ ਡੀਲਕਸ, ਮੈਂ ਕਹਿੰਦਾ ਸੀ ਵੀ ਉਦੋਂ ਟੌਪ ਤੋਂ ਥੱਲੇ ਵਾਲਾ।
ਅੱਛਾ, ਹਾਂਜੀ ਹਾਂਜੀ, ਇਹ ਜ਼ੈਨ ਸਟੀਲੋ ਹੈ, 2010 ਮਾਡਲ ਆ।
ਹਾਂ ਨਾ। ਤੇ ਆਹਾ ਜੀ, ਆਹਾ ਜੈਨ ਸਟੀਲੋ ਜੀ,
ਇਹ ਚੱਲੀ ਹੈ 28,000।
28,000। ਉੱਚੇ ਕੱਦ ਦੇ ਬੰਦੇ ਨੇ ਥੋੜੇ ਮੁੱਲ ਦੀ ਗੱਡੀ ਲੈਣੀ ਆ।
ਹਾਂ, ਜਿਵੇਂ ਵੈਗਨਾਰ ਟਾਈਪ ਇਹ ਜ਼ੈਨ ਸਟੀਲੋ ਉੱਚੀ ਹੁੰਦੀ ਹੈ ਤੇ ਘੱਟ ਮੁੱਲ ਦੀ ਲੈਣੀ ਹੈ ਤੇ ਇੰਨੀ ਘੱਟ ਚੱਲੀ ਮਿਲਦੀ ਵੀ ਨਹੀਂ ਬਾਈ।
ਹੂੰ ਹੂੰ ਜੀ,
10 ਮਾਡਲ ਹੈ, 28,000 ਚੱਲੀ ਹੈ, ਦੱਸੋ ਕੁਛ ਵੀ ਨਹੀਂ ਚੱਲੀ।
ਕਿਆ ਬਾਤ ਹੈ, ਕਿਆ ਬਾਤ ਹੈ। ਕਿੰਨੇ ਕੁ ਦੀ ਦੇ ਦਾਂਗੇ ਜੀ ਆਪਾਂ ਇਹ?
ਇਹ ਗੱਡੀ ਆਪਾਂ 1,60,000 ਰੁਪਏ ਦੀ ਦੇ ਦਿਆਂਗੇ।
1,60,000 ਰੁਪਈਏ ਦੇ ਵਿੱਚ ਇਹ ਉਹ ਗੱਡੀ ਆ ਵੀ ਬੰਦਾ ਆਪਦੀ ਮਰਜ਼ੀ ਨਾਲ ਵੇਚੂਗਾ, ਦਿਲ ਨਹੀਂ ਕਰੂਗਾ ਵੇਚਣ ਨੂੰ ਜਿਹਨੇ ਲੈ ਲਈ ਹਨਾ।
ਹਾਂਜੀ, ਇਹ ਵੈਂਟੋ ਆ ਗਈ ਜੀ, ਇਹ ਹੈਗੀ ਹੈ 2013 ਮਾਡਲ।
ਤੇ ਆਹਾ ਜੀ, ਹਾਂਜੀ ਜੀ,
ਇਹ ਜਿਹੜੀ ਗੱਡੀ ਹੈਗੀ ਆ ਆਪਾਂ 3.5 ਲੱਖ ਰੁਪਏ ਦੀ ਦੇ ਦਿਆਂਗੇ।
3.5 ਲੱਖ ਰੁਪਏ ਦੀ ਗੱਡੀ ਮਿਲ ਜੂਗੀ। ਇਹ ਆਪਣੀ ਜਿਹੜੀ ਜੈਟ ਆ, ਉਹਦੀ ਚਾਚੇ ਤਾਏ ਦੀ ਕੁੜੀ ਕੋਈ ਹੈਂ, ਉਹਦੇ ਤੋਂ ਛੋਟੀ ਆ ਮਤਲਬ।
ਉਹਦੇ ਤੋਂ ਥੱਲੇ ਹੁੰਦੀ ਹੈ, ਉਹਦੇ ਤੋਂ ਇਹ ਥੱਲੇ ਹੁੰਦੀ ਹੈ। ਹਾਂ,
ਅੱਛਾ, ਉਹ ਤੋਂ ਛੋਟੀ ਹੈ। ਤੇ ਆਹਾ ਜੀ,
ਇਹ ਟਰੈਨੋ 13 ਮਾਡਲ ਹੈ।
ਜੀ
ਇਹਦਾ ਇੱਕੋ ਜਿਹੜਾ ਮੁੱਲ ਹੈ ਲੈਣ ਦੇਣ ਵਾਲਾ, ਇਹ ਆਪਾਂ 2.5 ਲੱਖ ਰੁਪਏ ਦੀ ਜੈਸ ਨੂੰ ਗੱਡੀ ਦੇ ਦਿਆਂਗੇ। ਨੰਬਰ ਇਹਦਾ ਫਰੀਦਕੋਟ ਦਾ ਲੱਗ ਚੁੱਕਿਆ, ਸੈਕਿੰਡ ਓਨਰ ਹੈ, 13 ਮਾਡਲ,
ਕਿੰਨਾ ਮਾਡਲ ਹੈ ਜੀ ਇਹ? 2013 ਮਾਡਲ ਆ। ਜੇ ਕਿਸੇ ਵੀ ਬੰਦੇ ਨੇ ਗੱਡੀ ਲੈਣੀ ਆ, 2.5 ਲੱਖ ਰੁਪਏ 'ਚ ਗੱਡੀ ਲੈ ਜੇ।
2.5 ਲੱਖ ਬਸ ਉਹਨੂੰ ਕਹੇ ਬਾਟਾ ਰੇਟ ਹੈ ਇਹਦਾ।
ਚੱਕੋ ਮੱਲੋ, ਇਹ ਤੁਹਾਨੂੰ ਗਿਫਟ ਹੀ ਕਰਤਾ ਅੱਜ ਵੀਡੀਓ ਦੇਖਣ ਵਾਲਿਆਂ ਨੂੰ। ਹਾਂ,
ਇਹ ਤੇ ਲੋਨ ਵੀ 2.5 ਦਾ ਹੀ ਕਰਾ ਦਿਆਂਗੇ, ਇਹ ਵੀ ਹੈ।
ਮਤਲਬ ਕੋਈ ਪੈਸਾ ਤੁਸੀਂ ਲਿਆਉਣਾ ਹੀ ਨਹੀਂ ਚੱਕ ਕੇ, ਬਸ ਤੁਸੀਂ ਇਕੱਲਾ ਬਰਫੀ ਦਾ ਡੱਬਾ ਲੈਣਾ ਯਾਰ, ਗੱਲ ਮੁੱਕ ਗਈ ਕਰਨਾ।
ਹਾਂ,
ਇਹ ਤੈਨੂੰ ਲੈਤੀ ਪੁੱਤ ਗੱਡੀ ਮੈਂ, ਆ ਜਾਓ, ਜੇ ਕੋਈ ਲੈ ਗਿਆ ਲੈ ਗਿਆ, ਨਹੀਂ ਮੈਂ ਤੈਨੂੰ ਲੈ ਦੇਣੀ ਆ। ਹਾਂ ਚੱਲ ਆ ਤੁਸੀਂ
ਇਹ ਇਟਿਓਸ ਜਿਹੜੀ ਹੈਗੀ ਆ, ਇਹ 2014 ਮਾਡਲ ਆ।
ਜੀ
ਤੁਹਾਡੇ ਮੋਗੇ ਦਾ ਹੀ ਨੰਬਰ ਆ, ਨੰਬਰ ਵੀ ਜੋਟੇ ਵਾਲਾ 16 16, ਬੜਾ ਵਧੀਆ ਇਹਦਾ।
ਜੀ
ਤੇ ਪੰਜੇ ਟਾਇਰ ਲਾਏ ਇਹਦੇ ਨਵੇਂ ਆ, ਯੋਕੋਹਾਮਾ ਟਾਇਰ ਲੱਗੇ ਆ, ਸਟਿੱਪਣੀ ਨੂੰ ਵੀ ਲਾਏ ਨਾਲ ਦਾ।
ਜੀ
ਤੇ ਸੈਕਿੰਡ ਓਨਰ ਗੱਡੀ ਆ। ਇਹ ਜਿਹੜੀ ਗੱਡੀ ਹੈਗੀ ਆ, ਇਹ ਆਪਾਂ ਜਮਾਂ ਜਿਹੜਾ ਜੈਸ ਨੂੰ ਵਾਲਾ ਰੇਟ ਆ, 3,90,000 ਰੁਪਏ ਦੀ ਕਾਰ ਦੇ ਦਿਆਂਗੇ।
ਜੀ, ਚੱਕੋ ਜੀ, 3,90,000 ਰੁਪਏ ਚ ਇਹ ਵੀ ਲੈ ਜਾਓ। ਨਵੇਂ ਟਾਇਰ ਨਵੇਂ ਅਲਾਏ ਲੱਗੇ ਵੇ, ਉਵੇਂ ਹੀ ਟੌਰ ਬਣੀ ਬਣਾਈ, ਤੁਸੀਂ ਜਾ ਕੇ ਬਾਬੇ ਦੇ ਮੱਥਾ ਟੇਕੋ। ਐ ਤੇ ਆ ਜਾਓ ਜੀ।
ਇਹ ਆ ਗਈ ਜੈਟਾ ਹਾਈ ਲਾਈਨ ਟੌਪ ਵਾਲੀ ਆਟੋਮੈਟਿਕ, ਇਹ ਸਭ ਤੋਂ ਉੱਪਰਲਾ ਮਾਡਲ ਹੈ ਇਹਦਾ।
ਉਹ ਜੀ ਜੀ
ਇਹ 2015 ਮਾਡਲ ਗੱਡੀ ਹੈ ਤੇ ਫਸਟ ਓਨਰ ਗੱਡੀ ਹੈ।
ਜੀ ਜੀ,
ਤੇ ਇਹ ਗੱਡੀ ਜਿਹੜੀ ਹੈਗੀ ਆ, ਇਹ ਆਪਾਂ 6,35,000 ਰੁਪਏ ਦੀ ਗੱਡੀ ਦੇ ਦਿਆਂਗੇ। ਨੰਬਰ ਲਾ ਕੇ।
6,35,000 ਦੀ। ਤੇ ਇਹਦੇ ਬਾਰੇ ਜੇ ਹੋਰ ਗੱਲਾਂ ਸੁਣਨੀਆਂ ਤਾਂ 3-4 ਘੰਟੇ ਲੱਗਣਗੇ। ਬਰਾੜ ਸਾਹਿਬ ਕੋਲ ਤੁਹਾਨੂੰ ਬਹਿਣਾ ਪਊਗਾ, ਕਿਉਂਕਿ ਇਹ ਬੰਦਾ ਇਹ ਗੱਡੀ ਦਾ ਫੈਨ ਆ। ਹਾਂ, ਇਹ ਦੂਗਾ ਇੱਥੇ ਆ ਜਾਓ ਜੀ।
ਇਹ ਐਕਟੇਵੀਆ ਆ ਗਈ ਜੀ ਸਕੋਡਾ।
ਜੀ
ਇਹ ਤੇ ਜੈਟਾ ਵੈਸੇ ਤਕਰੀਬਨ ਇੱਕੋ ਚੀਜ਼ ਹੀ ਹੁੰਦੀ ਆ। ਇਹਦੇ 'ਚ ਥੋੜ੍ਹਾ ਜਿਹਾ ਇੱਦਾਂ ਵੀ ਸਨਰੂਫ ਵਗੈਰਾ ਆ ਜਾਂਦੀ ਹੈ ਤੇ ਥੋੜ੍ਹਾ ਜਿਹਾ ਫੀਚਰ ਵੱਧ ਹੁੰਦੇ ਆ।
ਅੱਛਾ ਜੀ, ਠੀਕ ਹੈ ਜੀ ਜੀ
ਇੰਜਨ ਸੇਮ ਹੀ ਹੈ ਇਹਨਾਂ ਦਾ। ਤੇ ਇਹ ਜਿਹੜੀ ਗੱਡੀ ਹੈਗੀ 2014 ਮਾਡਲ ਹੈ।
ਜੀ
ਇਹ 1,14,000 ਵਿਦ ਰਿਕਾਰਡ ਚੱਲੀ ਹੈ।
ਜੀ,
ਇਹ 6.25 ਲੱਖ ਰੁਪਏ ਦੀ ਗੱਡੀ ਆਪਾਂ ਦੇ ਦਿਆਂਗੇ। ਪੰਜਾਬ ਨੰਬਰ ਆ, ਨੰਬਰ ਵੀ 9393 ਇਹਦਾ ਜੋਟੇ ਵਾਲਾ।
ਅੱਛਾ ਜੀ।
ਤੁਹਾਡੇ ਮੋਗੇ ਦਾ ਹੀ ਇਹਦਾ ਨੰਬਰ ਹੈ।
ਤੇ ਮੈਂ ਉਹ ਦੇਖਿਆ ਵੀ ਸਨਰੂਫ ਮਾਂ ਦੇ ਪੁੱਤਾਂ ਨੇ ਵੱਡੇ ਦਿਲ ਨਹੀਂ ਰੱਖਤਾ, ਭਾਵੇਂ ਤੂੜੀ ਵਾਲੀ ਭੰਡ ਲੰਘਾ ਦੇ ਇਹਦੇ ਵਿੱਚ ਦੀ, ਹਨਾ?
ਹਾਂ, ਸਨਰੂਫ ਪੂਰਾ ਵੱਡਾ ਹੁੰਦਾ।
ਵੀ ਨਹੀਂ ਮਾੜਾ ਜਿਹਾ ਹੁੰਦਾ ਸਨਰੂਫ ਤਾਂ।
ਹਾਂਜੀ ਹਾਂਜੀ।
ਇਹ ਤਾਂ ਕਰਨੇ ਪੂਰਾ ਹੀ ਵੱਡੇ ਦਿਲ ਨਹੀਂ ਕਿਸੇ ਨੇ ਖੋਲਤਾ ਖੱਪਾ ਹੀ ਹੈ। ਆਹਾ ਜੀ।
ਇਹ ਬਰੀਜਾ 2019 ਮਾਡਲ ਹੈ, ZDI plus, ਪ੍ਰੋਜੈਕਟਰ ਲੈਂਪਾਂ ਵਾਲੀ।
ਹੂੰ ਜੀ।
ਠੀਕ ਹੈ ਜੀ, ਅਬੋਹਰ ਦਾ ਨੰਬਰ ਹੈ ਇਹਦਾ ਤੇ 80,000 ਚੱਲੀ ਹੈ, ਇਹ ਸੈਕਿੰਡ ਓਨਰ ਹੈ। ਇਹ ਗੱਡੀ ਜੇ ਡਿਮਾਂਡ ਤਾਂ ਵੈਸੇ 8.5 ਲੱਖ ਰੁਪਈਆ ਇਹਦੀ, ਬਾਕੀ ਮੌਕੇ ਤੇ ਮਾਣ ਤਾਨ ਥੋੜ੍ਹਾ ਬਹੁਤਾ ਇਹਦੇ 'ਚ ਕਰ ਦਿਆਂਗੇ ਆਪਾਂ।
ਨੈਕਸਟ ਲੈਵਲ ਗੱਡੀ ਹੈ। ਆ ਜਾਓ ਜੀ, ਆ ਜਾਓ ਜੀ। ਆਹਾ ਜੀ, ਆਹ ਜੀ।
ਇਹ ਆ ਗਈ ਟਿਓਸ ਲੀਵਾ VXD ਟੌਪ ਵਾਲਾ ਮਾਡਲ।
ਹੂੰ ਹੂੰ
ਇਹ 2016 ਰਜਿਸਟਰਡ 17, ਨੰਬਰ ਫਾਜ਼ਿਲਕਾ ਦਾ ਇਹਦਾ।
ਜੀ ਜੀ।
ਇਹ ਗੱਡੀ ਜਿਹੜੀ ਜਿਸ ਨੂੰ ਰੇਟ ਆ 5,35,000 ਰੁਪਏ ਦੀ ਗੱਡੀ ਦੇ ਦਿਆਂਗੇ ਅੱਜ।
ਲੈ ਵੀ ਸੱਜਣੋ, ਜਿਹੜੇ ਜਿਹੜੇ ਸੱਜਣ ਗੱਡੀ ਲੈਣ ਦੇ ਚਾਹਵਾਨ ਆ, ਗੱਡੀਆਂ ਦੀ ਡਿਟੇਲ ਤੁਹਾਨੂੰ ਦੱਸਤੀ ਆ, ਤੇ ਜਿਹੜੀ ਜਿਹੜੀ ਗੱਡੀ ਚਾਹੀਦੀ ਸਕਰੀਨਸ਼ਾਟ ਭੇਜ ਦਿਓ। ਜੇ ਕੋਈ ਗੱਡੀ ਵਿਕ ਗਈ ਜਮਾਂ ਟੈਨਸ਼ਨ ਨਹੀਂ ਲੈਣੀ। ਬਰਾੜ ਸਾਹਿਬ ਜਿਹੋ ਜਿਹੀ ਗੱਡੀ ਤੁਸੀਂ ਚਾਹੋਗੇ, ਜਿਹੋ ਜਿਹੇ ਬਜਟ ਦੀ ਚਾਹੋਗੇ, ਭਾਲ ਕੇ ਤੁਹਾਨੂੰ ਦੇ ਦੇਣਗੇ। ਫੋਨ ਕਰ ਲਿਓ, ਜੇ ਨਾ ਲੱਗੇ WhatsApp ਤੇ ਮਾੜਾ ਜਿਹਾ ਮੈਸੇਜ ਲੈ ਕੇ ਭੇਜੋ, ਸਾਨੂੰ ਆਹ ਗੱਡੀ ਚਾਹੀਦੀ ਹੈ, ਬੰਦੇ ਆਪਣੇ ਆਪ ਸੰਪਰਕ ਕਰਨਗੇ।